ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ Italy ਦੇ ਵਿੱਚ ਖਬਰ ਸਾਹਮਣੇ ਆਈ ਹੈ ਕੱਲ੍ਹ, ਤੇ 49 ਬੰਦੇ ਕੱਚੇ ਕੰਮ ਕਰਦੇ ਫੜੇ। ਜਿਹੜੀ ਕਿ ਇਟਾਲੀਅਨ ਲੇਬਰ ਪੁਲਿਸ ਹੈ, ਉਹਨਾਂ ਨੇ Italy ਦੇ ਵਿੱਚ 49 ਬੰਦੇ ਕੱਚੇ ਕੰਮ ਕਰਦੇ ਫੜੇ, ਠੀਕ ਹੈ ਜੀ, ਜਿਨ੍ਹਾਂ ਨੂੰ ਬਹੁਤ ਘੱਟ ਰੇਟ ਦਿੱਤਾ ਜਾਂਦਾ ਤਾ। ਤੇ ਜਿਹੜੀ ਸਤਰਾਦਾ ਵਾਲੇ ਪੁਲਿਸ ਹੁੰਦੀ ਹੈ ਨਾ, ਉਹਨਾਂ ਨੇ ਫਰਗੋਨੇ ਦੇ ਪਿੱਛੇ ਕਰਿਆ ਤੇ ਜਾ ਕੇ ਉੱਥੇ ਜਿੱਥੇ ਉਹ ਕੰਮ ਕਰਦੇ ਸੀ ਮੌਕੇ ਤੇ ਉਹਨਾਂ ਨੇ ਕੰਟਰੋਲਾ ਕੀਤਾ। ਜਿਨ੍ਹਾਂ ਕੋਲ ਤਾਂ ਪੇਪਰ ਸੀਗੇ ਉਹਨਾਂ ਦਾ ਤਾਂ ਚਲੋ ਸਰ ਗਿਆ ਹਨਾ, ਜਿਨ੍ਹਾਂ ਕੋਲ ਪੇਪਰ ਨਹੀਂ ਤੇ ਉਹਨਾਂ ਨੇ ਪੇਪਰ ਨਹੀਂ ਹੈਗੇ, ਉਹਨਾਂ ਨੇ ਜਿੱਦਾਂ ਵੀ ਉਹਨਾਂ ਨਾਲ ਮਤਲਬ ਦੱਸਿਆ ਆਪਣੇ ਬਾਰੇ ਵੀ ਸਾਡੇ ਨਾਲ ਇੱਦਾਂ ਧੱਕਾ ਹੁੰਦਾ, ਤਾਂ ਸ਼ਾਇਦ ਉਹਨਾਂ ਦੇ ਹੁਣ ਪੇਪਰ ਬਣ ਜਾਣ। ਤੇ ਜਿੱਦਾਂ ਅੱਗੇ ਨੂੰ ਵੀ ਮੰਨ ਲਓ ਤੁਹਾਨੂੰ ਕਦੇ ਵੀ ਕਿਸੇ ਨੂੰ ਵੀ ਵੀਰ ਨੂੰ ਪੁਲਿਸ ਕਦੇ ਕੰਟਰੋਲਾ ਕਰਦੀ ਹੈ ਜਾਂ ਉਹ, ਉਹਨਾਂ ਨੂੰ ਸਾਰਾ ਕੁਝ ਆਪਣਾ ਸਹੀ ਦੱਸੋ ਹਨਾ, ਭੱਜਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਭੱਜੋਗੇ ਤਾਂ ਤੁਸੀਂ ਇੱਕ ਮੰਨ ਲਓ ਕ੍ਰਿਮੀਨਲ ਕਹਿ ਦਿਓ ਵੱਜੋਗੇ। ਤੁਸੀਂ ਉਹਨਾਂ ਨੂੰ ਪੇਪਰ ਆਪਣਾ ਜੋ ਵੀ ਹੈ ਤੁਹਾਡੇ ਕੋਲ ਦੱਸੋ, ਅਗਲੇ ਨੂੰ ਕੋਈ ਪ੍ਰੋਬਲਮ ਜਿਹੜੀ ਪੁਲਿਸ ਨੂੰ ਆਪਣੀ ਦੱਸੋ, ਪੇਪਰ ਬਣਨ ਦੇ ਚਾਂਸ ਹੋ ਜਾਂਦੇ ਇਹਦੇ ਵਿੱਚ ਵੱਧ, ਠੀਕ ਹੈ ਜੀ। ਤੇ ਹੁਣ ਸ਼ਾਇਦ ਉਹ ਵੀਰਾਂ ਦੇ ਪੇਪਰ ਬਣ ਜਾਣ, ਕਿਉਂਕਿ ਉਹ ਉਹਨਾਂ ਨਾਲ ਧੱਕਾ ਹੋ ਰਿਹਾ ਸੀ ਹਨਾ ਕੰਮ ਤੇ ਜੋ ਵੀ ਸਿਸਟਮ ਸੀਗਾ। ਤੇ ਇਹ ਇੱਧਰ ਕਤਾਨੀਆ ਸਾਈਡ ਜਿੱਦਾਂ ਹੋਇਆ ਇਹ ਕੰਮ, ਤੇ ਧਿਆਨ ਰੱਖਿਆ ਕਰੋ ਮੇਰਾ ਵੀਰ, ਕੰਟਰੋਲੇ ਬਹੁਤ ਹੋ ਰਹੇ ਹੈ Italy ਦੇ ਵਿੱਚ ਪੇਪਰਾਂ ਦੇ। ਤੇ ਜਿੱਥੇ ਤੁਹਾਨੂੰ ਬਾਈ ਚਾਂਸ ਕੱਚੇ ਬੰਦੇ ਨੂੰ ਕੰਮ ਮਿਲਦਾ ਤਾਂ ਟੇਕ ਕੇ ਕਰ ਲਿਆ ਕਰੋ। ਕੰਟਰੋਲੇ ਜਦੋਂ ਵੀ ਹੁੰਦੇ ਆਪਣਾ ਬਚਾਓ ਹੀ ਰੱਖਿਆ ਕਰੋ। ਜੇ ਬਾਈ ਚਾਂਸ ਕੰਟਰੋਲੇ ਵਿੱਚ ਤੁਸੀਂ ਫੜ ਹੁੰਦੇ ਤਾਂ ਪੇਪਰ ਦੱਸ ਦਿਆ ਕਰੋ ਸਾਰਾ ਕੁਛ।